ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਆਪਣੇ ਨਿੱਕੇ ਪੁੱਤਰ ਯਾਨੀ ਕਿ ਛੋਟੇ ਸਿੱਧੂ ਦਿਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਕੇ ਪਹੁੰਚੇ ਜਿੱਥੇ ਉਹਨਾਂ ਨੇ ਗੁਰੂ ਘਰ ਦੇ ਵਿੱਚ ਮੱਥਾ ਟੇਕਿਆ ਚਰਨ ਕੌਰ ਆਪਣੇ ਪੁੱਤਰ ਨੂੰ ਲੈ ਕੇ ਪਹਿਲੀ ਵਾਰ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਇਸ ਦੌਰਾਨ ਬਾਪੂ ਬਲਕੌਰ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਈ ਗੱਲਾਂ ਕੀਤੀਆਂ ਜਦੋਂ ਉਹਨਾਂ ਨੂੰ ਚੋਣਾ ਨਾ ਲੜਨ ਦਾ ਕਾਰਨ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਦਿੰਦਿਆਂ ਕਿਹਾ ਕਿ ਮੈਨੂੰ ਪਾਰਟੀ ਵੱਲੋਂ ਕਾਫੀ ਜ਼ੋਰ ਲਾਇਆ ਗਿਆ ਸੀ ਪਰ ਘਰ 'ਚ ਮਾਹੌਲ ਹੀ ਕੁਝ ਅਜੀਬਾ ਸੀ ਕਿ ਮੈਂ ਚੋਣਾ ਲੜਨ ਤੋਂ ਇਨਕਾਰ ਕਰ ਦਿੱਤਾ ਮੇਰੇ ਵੱਡੇ ਪੁੱਤਰ ਸਿੱਧੂ ਮਸੂਲੇ ਦੇ ਮਿਊਜ਼ਿਕ ਦਾ ਕੰਮ ਬਹੁਤ ਖਿਲਰਿਆ ਹੋਇਆ ਸੀ ਇਸ ਕਾਰਨ ਮੈਂ ਸਿਆਸਤ 'ਚ ਧਿਆਨ ਨਹੀਂ ਦੇ ਪਾਉਣਾ ਸੀ ਪਰਿਵਾਰ ਹਾਲਾਤ ਤੇ ਆਪਣੀ ਸਿਹਤ ਠੀਕ ਨਾ ਹੋਣ ਕਾਰਨ ਮੈਂ ਚੋਣਾਂ ਲੜਨ ਤੋਂ ਪਾਰਟੀ ਨੂੰ ਮਨਾ ਕਰ ਦਿੱਤਾ ਇਸੇ ਨਾਲ ਹੀ ਉਹਨਾਂ ਨੇ ਰਾਜਾ ਵੜਿੰਗ ਅਤੇ ਚਰਨਜੀਤ ਸਿੰਘ ਚੰਨੀ ਹੋਣਾ ਨਾਲ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਬਹੁਤ ਨੇੜਤਾ ਹੈ ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਲਈ ਚੋਣ ਪ੍ਰਚਾਰ ਜ਼ਰੂਰ ਕਰਾਂਗਾ ਇਸ ਤੋਂ ਇਲਾਵਾ ਉਹਨਾਂ ਨੇ ਕੀ ਕੁਝ ਕਿਹਾ ਆਓ ਸੁਣਦੇ ਹਾਂ ਆਰਾਮਦਾਸ ਜੀ ਦਾ ਅਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਜਦੋਂ ਦਾ ਬੱਚੇ ਦਾ ਬਰਥ ਹੋਇਆ ਉਦੋਂ ਦੀ ਤਮੰਨਾ ਸੀਗੀ ਵੀ ਕਦੋਂ ਵੀ ਥੋੜਾ ਟਾਈਮ ਲੱਗੇ ਤਾਂ ਮਹਾਰਾਜ ਦਾ ਅਸ਼ੀਰਵਾਦ ਲੈ ਕੇ ਆਈਏ ਤਾਂ ਉਸੇ ਤਮੰਨਾ ਨੂੰ ਅੱਜ ਪੂਰੀ ਕਰਨ ਲਈ ਗਿਰੂ ਦੇ ਘਰ ਪਹੁੰਚੇ ਆ। ਬਾਪੂ ਜੀ surjit patar ਜੀ ਦੀ ਅੱਜ ਮੌਤ ਹੋ ਗਈ ਹੈ ਤਾਂ ਤੁਸੀਂ ਕਿਵੇਂ ਲੱਗਦੀ ਹੈ? ਕਿਤਾਬ ਸੁਜੀਤ ਪਾਤਰ ਜੀ ਦੀ ਅੱਜ ਮੌਤ ਕਿੰਦੇ ਹੋ ਗਈ ਹੈ ਤਾਂ ਤੁਸੀਂ ਲੋਕ ਸਭ ਚਰਾਬ ਵੀ ਆ ਗਏ ਉੱਪਰੋਂ ਬਹੁਤ ਮਾੜੀ ਗੱਲ ਹੋਈ ਹੈ ਮੈਂ ਤਾਂ ਉਹਨੂੰ ਬਹੁਤ ਪੜਿਆ ਹੈ। ਬਾਬੇ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜੇ ਸਪੋਰਟਰ ਵੀ ਹੈਗੇ 팬 ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਟਿਕਟ ਦੇ ਆਫਰ ਪਰੰਤੂ ਮੈਂ ਮੇਰੀ ਘਰੇਲੂ ਪੋਜੀਸ਼ਨ ਇਸ ਸਮੇਂ ਬੱਚਾ ਲੈਣਾ ਸੀ ਕੁਝ ਮੇਰਾ ਜਿਹੜਾ ਆਪਣਾ ਘਰ ਦਾ ਸਿਸਟਮ ਹੈ ਸਿੱਧੂ ਦੇ میوزਿਕ ਦਾ ਕੰਮ ਹੈ ਸਾਰੇ ਖਿਲਰਿਆ ਪਿੰਲੇ ਪਿਆ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਨਿੱਜੀ ਕਾਰੋਬਾਰ ਨੂੰ ਸਮਾਂ ਦੇਣ ਦੀ ਲੋੜ ਸੀ ਇਹ ਉਹਦਾ ਕਾਰਨ ਤੇ ਕਿ ਮੈਂ ਫਿਜ਼ੀਕਲੀ ਥੋੜਾ ਜਿਹਾ ਇੰਨਾ ਜਿਆਦਾ ਫਿਰ ਕੋਈ ਗੱਲ ਕਰ ਲਾਂਗੇ ਪਹਿਲਾਂ ਘਰੇ ਲੂ ਪਜੀ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਲੁਧਿਆਣੇ ਤੋਂ ਚੋਣ ਲੜ ਰਹੇ ਨੇ ਤੁਸੀਂ ਉਹਨਾਂ ਦੀ ਸਪੋਰਟ ਜਾਂ ਕੋਈ ਰੈਲੀ ਵਗੈਰਾ ਚ ਨਾਲ ਉਹਨਾਂ ਦੇ ਸ਼ਿਰਕਤ ਕਰੋ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜਰੂਰ ਆਵਦੀ ਸਾਰਿਆਂ ਨਾਲ ਹੀ ਆਪਣੇ ਚਾਹੇ ਚੰਨੀ ਸਾਹਿਬ ਹੋਣ ਬਾਈ ਵਿਡਿੰਗ ਹੋਣਾ ਜਾਂ ਕੋਈ ਦੂਜੀ ਪਾਰਟੀ ਨਾਲ ਸਾਰਿਆਂ ਨਾਲ ਹੀ ਬੜੀਆ ਪਿਆਰ ਹੈ ਬਸ ਇਹ ਹੀ ਮਾਰਾਦਾ ਅਸ਼ੀਰਵਾਦ ਲੈਣਾ ਸੀ ਅੱਜ ਇੱਕ ਔਰ ਇੱਥੋਂ ਤਾਂ ਜ਼ਿੰਦਗੀ ਸ਼ੁਰੂ ਗੁਰੂ ਦੇ ਦਰਤੋਂ ਹੁੰਦੀ ਹੈ ਤਾਂ ਇਹਦਾ ਤਾਂ ਬਹੁਤ ਵੱਡਾ ਮਹੱਤਵ ਹੈ। ਕਾਫੀ ਕਿਹਾ ਸੋਚ ਰਿਆ ਸੀ ਕਿ ਅਸ਼ੀਰਵਾਦ ਲੈ ਕੇ ਆਈਏ ਪਰੰਤੂ ਅੱਜ ਸਮਾਂ ਮਿਲਿਆ। ਮਹਾਰਾਜਾ ਕਿਰਪਾ ਕਰਕੇ ਗ੍ਰਾਮ ਦਸ ਪਾਤਸ਼ਾਹ ਕੇ ਝੋਲੀ ਵਰਕੇ ਨਿਕਲੇ ਹੋ। ਇੱਥੇ ਕੋਈ ਖਾਲੀ ਨਹੀਂ ਮੁੜਦਾ। ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤੇ ਦੂਜਾ ਛੁਕੇ ਬੱਚੇ ਦੀ। ਬੇਟਾ ਅਰਦਾਸ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮਾਮਲੇ ਦੇ ਵਿੱਚ ਤੁਸੀਂ ਸਾਰਿਆਂ ਨੇ ਸਾਰੇ ਬਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸਾਂ ਤੁਹਾਡਾ ਰਾਮਦਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਤੇ ਮਿਹਰ ਕੀਤੀ ਆਪਾਂ ਨੂੰ ਦੁਬਾਰਾ ਫੇਰ ਬਸਦਿਆਂ ਦੇ ਵਿੱਚ ਕੀਤਾ ਤਾਂ ਮੈਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਦਾ ਕਰਨੀ ਹੈ ਜੀ ਉਹਨੇ ਧਰਤੀ ਪਹੁੰਚਾਈ ਮਹਾਰਾਜ ਕੀ ਬੋਲਦਾ ਇਹ ਪੁਰਾਣੇ ਗੀਤ ਕਿਨੇ ਸੁਣਦੇ ਹੋ ਮੁੱਛਲੇ ਦੇ ਕਿਉਂਕਿ ਹੁਣ ਕੱਟ ਸਾਰੀ ਦੁਨੀਆ ਸੁਣਦੀ ਹੈ ਉਸ ਤੋਂ ਜ਼ਿਆਦਾ ਸੁਣਦੀ ਹੈ ਜਾਨ ਬੇਟਾ ਮੈਂ ਐਕਚੁਅਲੀ ਜੇ ਜੇ ਮੈਂ ਸੱਚ ਬੋਲਾਂ ਹਣਾ ਧਰਮ ਦੀ ਧਰਤੀ ਤੇ ਖੜਾ ਹਾਂ ਮੈਂ ਹੁਣ ਉਹਦੇ ਗੀਤ ਸੁਣਦਾ ਮੈਂ ਇਮੋਸ਼ਨਲ ਹੋ ਜਾਂਦਾ ਮੈਂ ਹੁਣ ਮੈਂ ਬਹੁਤ ਘੱਟ ਸੁਣਦਾ ਹਾਂ ਕਿਉਂਕਿ ਜਦੋਂ ਦੀ ਆਵਾਜ਼ ਕਿਤੋਂ ਕੰਨੀ ਪੈਂਦੀ ਹੈ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ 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 ਉਹਨੂੰ ਬਹੁਤ ਐਕ ਚ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਘੱਟ ਦੇਖਣ ਲੱਗ ਗਿਆ ਕਿਉਂਕਿ ਜਦੋਂ ਮੈਂ ਦੇਖਦਾ ਕਿਤਨੇ ਕਿਤੇ ਰੀਨਾ ਸਾਹਮਣੇ ਆਉਂਦੀਆਂ ਕਿਤੇ ਹੋ ਇਲੈਕਸ਼ਨ ਦਾ ਸਪੀਚ ਕਰੀ ਜਾਂਦਾ ਕਿਤੇ ਕੋਸ਼ਿਸ਼ ਕਰੀ ਜਾਂਦਾ ਇੱਕ ਬਾਪੂ ਦੇ ਨਾਤੇ ਮੈਂ ਕਹੀ ਰੇ ਦਬ ਜੰਨਾ ਤਾਂ ਫਿਰ ਮੈਂ ਥੋੜਾ ਜਿਆ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਉਹਨੂੰ ਨਾ ਸੁਣਾ ਤਾਂ ਫਿਰ ਮੈਂ ਜ਼ਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਐਸਾ ਫਿਰ ਥੋੜਾ ਦਿਲੋਂ ਦਿਮਾਗ ਤੇ ਸਰਪਟਾ ਨਿੱਕਾ ਵੀਰ ਗੜਸ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਲੇ ਛੋਟੇ ਹੈ ਨਾ ਮਾਲਕੀ ਕਿਰਪਾ ਕਰਨਗੇ ਸ਼ਾਇਦ ਉਹਦੇ ਵਾਲਾ ਰਸਤਾ ਹੀ ਅਪਣਾ ਲਵੇ ਜਿੱਦਾਂ ਮਹਾਰਾ ਗੁਰੂ ਮਹਾਰਾਜ ਰਾਮਦਾਸ ਜੀ ਕਿਰਪਾ ਕਰਨ ਜੀ ਉਸੇ ਰਸਤੇ ਤੋਂ ਤੋਂ ਕੌਣ ਜੀ ਇੱਕ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਸੀਗੇ ਮੁੱਸੇ ਲਈ ਨੇ ਚੋਣ ਲੜੀ ਹੈ ਹਰ ਜਗ੍ਹਾ ਜਾ ਕੇ ਸਪੀਚ ਕੀਤੀ ਪ੍ਰਚਾਰ ਕੀਤਾ ਹੁਣ ਫਿਰ ਚੋਣਾਂ ਨੇ ਕਿਤੇ ਨਾ ਕਿਤੇ ਸਮਝ ਆ ਜਾਂਦਾ ਕਿ ਚੱਕਾ ਕਰਤਾ ਬਿਆਮਾ ਪਾ ਗਏ ਬਿਲਕੁਲ ਦੇਖੋ ਜੀ ਆ ਜੋ ਨਾ ਬੈਗ ਪਾਈ ਖੜਿਆ ਸਾਰਾ ਐਸੇ ਤਰੀਕੇ ਨਾਲ ਹੀ ਬਸ ਇੱਕ ਉਹ ਵਿਚਰਦਾ ਸੀਗਾ ਪਰ ਉਹ ਰਾਜਨੀਤੀ ਬਾਰੇ ਬੜਾ-ਬੜਾ ਕਨਸੈਪਟ ਲੈ ਕੇ ਚੱਲਿਆ ਸੀਗਾ ਕਿਉਂਕਿ ਆਮ ਤੌਰ ਤੇ ਲੀਡਰਾਂ ਦੇ ਉੱਤੇ ਨਾ ਪੈਸਾ ਕਮਾਉਣ ਦੇ ਧੋਖਾਧੜੀਆਂ ਦੇ ਇਲਜ਼ਾਮ ਲੱਗਦੇ ਆ ਇੱਕ ਸਮਾਜ ਦੇ ਵਿੱਚ ਲੀਡਰਾਂ ਦੀ ਇੱਜ਼ਤ ਹੀ ਨਹੀਂ ਰਹੀ ਇਹਦਾ ਕਰਕੇ ਪੈਸਾ ਯਾਨੀ ਕਿਤਨੇ-ਕਿਤਨੇ ਬੋਲ ਰਹਾ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਂਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਅਰਨਿੰਗ ਕਰ ਰਿਹਾ ਤਾਂ ਜੇ ਮੈਂ ਜਾਵਾਂ ਤਾਂ ਇਹਦੇ ਚੋਂ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥ ਬਦਲਦੇ ਹਨ ਸ਼ਾਇਦ ਜੇ ਪੰਜ ਚਾਰ ਸਾਲ ਰਹਿੰਦਾ ਤਾਂ ਤੁਹਾਨੂੰ ਇਹ ਚੀਜ਼ਾਂ ਸਾਹਮਣੇ ਆਉਣੀਆਂ ਸੀਗੀਆਂ ਬਹੁਤ ਵੱਡਾ ਮਿਸ਼ਨ ਲੈ ਕੇ ਚੱਲਿਆ ਸੀ ਉਹ ਪਰੰਤੂ ਇੱਕ ਜੀ ਖਬਰ ਆਈ ਕਿ ਗੋਲਦੀ ਬਰਾੜ ਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕਹਿ ਬੇਟਾ ਕਈ ਵਾਰੀ ਆ ਗਿਆ ਤਾਂ ਇਲੈਕਸ਼ਨ ਪਹਿਲਾਂ ਗੁਜਰਾਤ ਇਲੈਕਸ਼ਨ ਸੀ ਉਦੋਂ ਵੀ ਸੀਐਮ ਸਾਹਿਬ ਨੇ ਐਲਾਨ ਕਰ ਦਿੱਤਾ ਸੀਗਾ ਤਾਂ ਇਹਨਾਂ ਗੱਲਾਂ 'ਚ ਗੁੱਸੇ ਚ ਆਈ ਦੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ